ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਬਹੁਤ ਹੀ ਵੱਡਾ ਦਿਨ ਹੈ, ਖੁਸ਼ੀ ਭਰਿਆ, ਕਿ ਸਾਡੇ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ, ਸਾਡੇ ਪਾਰਟੀ ਦੇ ਸੀਨੀਅਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ, ਜੋ ਜੇਲ੍ਹ ਚੋਂ ਸੱਚ ਦੀ ਲੜਾਈ ਜਿੱਤ ਕੇ ਬਾਹਰ ਆਏ ਹਨ, ਤਾਂ ਲੋਕਾਂ ਨੂੰ ਇਹ ਵੀ ਪਤਾ ਲੱਗਿਆ ਕਿ ਝੂਠ ਝੂਠ ਹੀ ਹੁੰਦਾ ਹੈ। ਸਰਦਾਰ ਭਗਵੰਤ ਸਿੰਘ ਮਾਨ ਨੇ ਜੋ ਇਹ ਕੀਤਾ ਧੱਕਾ, ਇਹ ਸਾਰਿਆਂ ਨੂੰ ਇਹ ਪਤਾ ਲੱਗ ਗਿਆ ਕਿ ਧੱਕਾ ਜ਼ਿਆਦਾ ਦੇਰ ਨਹੀਂ ਚੱਲਦਾ, ਕਿਉਂਕਿ ਹੁਣ ਪੁੱਠੇ ਦਿਨ ਸ਼ੁਰੂ ਹੋ ਗਏ ਆਪ ਆਦੀ ਆਪ ਦੀ ਸਰਕਾਰ ਦੇ, ਕਿਉਂਕਿ ਜਿਹੜਾ ਇਹ ਅੱਜ ਇਹ ਫਤਵਾ ਮਿਲਾ ਹੈ, ਸਾਰੇ ਜੱਜਾਂ ਨੇ ਜੱਜਮੈਂਟ ਦੇ ਕੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਨੂੰ ਰਿਹਾ ਕੀਤਾ ਹੈ। ਇਹ ਬਹੁਤ ਹੀ ਵੱਡਾ ਦਿਨ ਹੈ ਸਾਡੇ ਵਾਸਤੇ, ਸ਼੍ਰੋਮਣੀ ਅਕਾਲੀ ਦਲ ਵਾਸਤੇ। ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ, ਹਮੇਸ਼ਾ ਹੀ ਸੱਚਾਈ ਦੀ ਜਿੱਤ ਹੁੰਦੀ ਹੈ। ਜਿਹੜਾ ਵੀ ਧੱਕਾ ਕਰੂਗਾ, ਉਹਦਾ ਬਿਲਕੁਲ ਇਨਸਾਫ ਮਿਲੂਗਾ। ਜਿਹੜੇ ਵੀ ਬੰਦਾ ਇਹ ਪਾਰਟੀ ਗਲਤ ਧੱਕਾ ਕਰ ਰਹੀ ਹੈ, ਹਰ ਇੱਕ ਬੰਦੇ ਦੇ ਪਰਚੇ ਦੇ ਰਹੀ ਹੈ, ਗਲਤ ਹੈ। ਅਸੀਂ ਕਹਿੰਦੇ ਹਾਂ ਜੋ ਵੀ ਹੈ ਇਨਸਾਫ ਕਰੋ, ਇਹ ਨਾ ਪੱਖਪਾਤੀ ਕਰੋ ਕਿ ਬਿਨਾਂ ਗੱਲ ਤੋਂ ਅਗਲੇ ਨੂੰ ਧੱਕਾ ਕਰ ਦਿਓ, ਕਿ ਇੱਕ ਪ੍ਰਾਪਰਟੀ ਜ਼ਿਆਦਾ ਉਹਨੂੰ ਅੰਦਰ ਕਰ ਦਿਓ, ਜਾਂ ਕਿਸੇ ਕੋਈ ਚੰਗਾ ਕੰਮ ਕਰ ਉਹਨੂੰ ਅੰਦਰ ਕਰ ਦਿਓ। ਨਾ, ਬਿਲਕੁਲ ਇਨਸਾਫ ਵਾਲਾ ਕੰਮ ਕਰੋ। ਅਸੀਂ ਬੇਨਤੀ ਕਰਦੇ ਹਾਂ ਭਗਵੰਤ ਮਾਨ ਨੂੰ, ਜਿਹੜਾ ਕੰਮ ਕਰਦਾ ਪਿਆ ਇਹਨੂੰ ਛੱਡ ਦੇ, ਨਹੀਂ ਤਾਂ ਦੋ ਹਜ਼ਾਰ ਸਤਾਈ ਚ ਪੁੱਠੇ ਪੈਰੀ ਡਿੱਗੂਗਾ। ਲੋਕਾਂ ਨੇ ਦੇ ਹੀ ਦੇਣਾ ਫਤਵਾ, ਇਹਨਾਂ ਨੂੰ ਪਤਾ ਲੱਗ ਜਾਣਾ। ਦੋ ਹਜ਼ਾਰ ਸਤਾਈ ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਊਗੀ, ਗੱਜ ਵੱਜ ਕੇ ਆਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਅੱਜ ਬਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਹੋਈ ਹੈ ਜੀ, ਇਹ ਝੂਠ ਤੇ ਸੱਚਾਈ ਦੀ ਜਿੱਤ ਹੈ। ਜਿਹੜਾ ਝੂਠਾ ਪਰਚਾ ਭਗਵੰਤ ਮਾਨ ਦੀ ਸਰਕਾਰ ਨੇ ਦਰਜ ਕੀਤਾ ਸੀ, ਇਹ ਉਹਦਾ ਲੋਕ ਲੋਕਾਂ ਨੇ ਜਵਾਬ ਤਾਂ ਕੀ ਦੇਣਾ ਸੀ, ਹੁਣ ਰੱਬ ਵੱਲੋਂ ਹੀ ਜਵਾਬ ਮਿਲਿਆ ਜੀ ਉਹਨੂੰ। ਤੇ ਆਉਣ ਵਾਲਾ ਜਿਹੜਾ ਟਾਈਮ ਹੈ, ਹੁਣ ਲੋਕੀ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਗੇ ਅਤੇ ਜੋ ਵੀ ਹੈ, ਲੋਕਾਂ ਨੇ ਲੋਕਾਂ ਨੂੰ ਪਤਾ ਹੀ ਹੈ ਕਿ ਕਿਹਦੀ ਸਰਕਾਰ ਵੇਲੇ ਕੀ ਵਿਕਾਸ ਹੋਇਆ ਤੇ ਭਗਵੰਤ ਮਾਨ ਨੇ ਕੀ ਕੀਤਾ। ਝੂਠੇ ਲਾਰੇ ਲਾਏ ਹੈ, ਕਦੀ ਲਾਰਾ ਲਾ ਦਿੰਦਾ ਹਜ਼ਾਰ ਰੁਪਏ ਦੇਣ ਦਾ, ਕਦੀ ਲਾਰਾ ਲਾ ਦਿੰਦਾ। ਸਿਹਤ ਬੀਮਾ ਯੋਜਨਾ ਵੀ ਹਲੇ ਕਿਸੇ ਦੇ ਲਾਗੂ ਨਹੀਂ ਹੋਈ, ਕਿਸੇ ਹਸਪੀਟਲ ਨੇ ਉਹਨੂੰ ਇਨਕੁਆਇਰ ਨਹੀਂ ਕੀਤਾ। ਬਾਕੀ ਦੇਖੋ, ਲੋਕਾਂ ਦੇ ਅੱਗੇ ਤਾਂ ਲੋਕਾਂ ਨੂੰ ਸਭ ਪਤਾ ਹੀ ਹੈ ਕੀ ਹੈ, ਹੁਣ ਲੋਕ ਆਪ ਹੀ ਜਵਾਬ ਦੇਣਗੇ ਦੋ ਹਜ਼ਾਰ ਸਤਾਈ ਚ। ਅ, ਮੈਂ ਤਾਂ ਇਹੀ ਅਪੀਲ ਕਰਦਾ ਲੋਕਾਂ ਨੂੰ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਲਿਆਓ ਤੇ ਪੰਜਾਬ ਨੂੰ ਖੁਸ਼ਹਾਲੀ ਵੱਲ ਲਿਜਾਓ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਖੁਸ਼ੀ ਦੇ ਵਿੱਚ ਲੱਡੂ ਵੰਡੇ ਜਾ ਰਹੇ ਹਾਂ। ਖੁਸ਼ੀ ਦੇ ਵਿੱਚ ਲੱਡੂ ਵੰਡਣ ਜਾਣ ਦਾ ਦੋ ਕਾਰਨ ਹੈ। ਸਭ ਤੋਂ ਇੱਕ ਕਾਰਨ ਪਹਿਲਾ ਕਿ ਇਸ ਇਲਾਕੇ ਵਿੱਚ ਅਕਾਲੀ ਦਲ ਦੇ ਵਰਕਰਾਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ। ਸੋ ਅਕਾਲੀ ਦਲ ਵੱਲੋਂ ਇੱਕ ਵੱਡਾ ਫੈਸਲਾ ਲੈਂਦਿਆਂ ਹੋਇਆਂ ਇਲਾਕੇ ਦੇ ਸਰਕਲ ਜਥੇਦਾਰ ਦੀ ਜ਼ਿੰਮੇਵਾਰੀ ਸਰਦਾਰ ਗੁਰਦੀਪ ਸਿੰਘ ਬਾਵਾ ਜੀ ਨੂੰ ਸੌਂਪੀ ਗਈ ਹੈ। ਇਹ ਇੱਕ ਬਹੁਤ ਹੀ ਵੱਡਾ ਉੱਦਮ ਕਦਮ ਹੈ, ਕਿਉਂਕਿ ਸਰਦਾਰ ਗੁਰਦੀਪ ਸਿੰਘ ਬਾਵਾ ਜੀ ਇੱਕ ਬਹੁਤ ਹੀ ਉਦਮੀ, ਮਿਹਨਤੀ, ਅਣਥੱਕ ਤੇ ਦੂਜਿਆਂ ਨੂੰ ਨਾਲ ਲੈ ਕੇ ਚੱਲਣ ਨਾਲ ਪਿਆਰ ਨਾਲ ਸਹਿਣਸ਼ੀਲਤਾ ਵਾਲੇ ਇਨਸਾਨ ਹੈ। ਨੌਜਵਾਨ ਮੁੰਡਾ ਹੈ ਅਤੇ ਇਹ 'ਚ ਅਣਥੱਕ ਮਿਹਨਤ ਹੈ ਕਰਦਾ ਹੈ ਤੇ ਇਸ ਦੇ ਨਾਲ ਅਕਾਲੀ ਵਰਕਰਾਂ ਦੀ ਬਾਂਹ ਫੜਨਗੇ। ਦੂਸਰੀ ਜੋ- ਜੋ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਕਾਲੀ ਦਲ ਦੇ ਨੌ- ਅਹ ਬਿਕਰਮਜੀਤ ਸਿੰਘ ਮਜੀਠੀਆ ਜੀ ਜੋ ਜ਼ਮਾਨਤ ਤੇ ਰਹੇ- ਜੇਲ੍ਹ ਤੋਂ ਬਾਹਰ ਆਏ ਹਨ, ਸੱਚਾਈ ਦੀ ਜਿੱਤ ਹੋਈ ਹੈ। ਜੋ ਬੇਇਨਸਾਫੀ ਉਹਨਾਂ ਨਾਲ ਕੀਤੀ ਗਈ ਸੀ, ਧੱਕੇ ਨਾਲ ਉਹਨੂੰ ਜੇਲ੍ਹ ਡੱਕਿਆ ਗਿਆ ਸੀ, ਉਸ ਤੋਂ ਬਾਹਰ ਹੁੰਦਿਆਂ ਹੋਇਆਂ ਉਹ ਹੁਣ ਵੱਧ ਚੜ੍ਹ ਕੇ ਜੋ ਉਦਮ ਲੈ ਕੇ ਉਹ ਬਾਹਰ ਆਏ ਹਨ। ਹੁਣ ਉਮੀਦ ਕੀਤੀ ਜਾ ਰਹੀ ਹੈ ਕਿ ਅਕਾਲੀ ਦਲ ਦੀ ਵਰਕਰਾਂ ਦੀ ਬਾਂਹ ਫੜਦਿਆਂ ਹੋਇਆਂ ਉਹ ਅਕਾਲੀ ਦਲ ਨੂੰ ਬੁਲੰਦੀਆਂ ਤੇ ਲੈ ਕੇ ਜਾਣਗੇ ਤੇ ਜੋ ਆਉਣ ਵਾਲੀ ਵੀਹ ਸੌ ਸਤਾਈ ਦੀ ਹੈ, ਉਹ ਸਰਕਾਰ ਅਕਾਲੀ ਦਲ ਬਣਾ ਰਹੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਨੂੰ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਇਦਾਂ ਦਾ ਦਿਨ ਆਇਆ ਸਾਡੇ ਵਾਸਤੇ, ਜਿਹੜੇ ਸਾਡੇ ਵਿਕਰਮਜੀਤ ਸਿੰਘ ਮਜੀਠੀਆ ਜੀ ਨੂੰ ਬਾ ਇੱਜ਼ਤ ਰਿਹਾ ਕੀਤਾ ਹੈ ਕੋਰਟ ਵਿੱਚੋਂ। ਜੱਜਾਂ ਦਾ ਫੈਸਲਾ ਸਾਡੇ ਸਿਰ ਮੱਥੇ ਪ੍ਰਵਾਨ। ਇਹ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ ਨਾ ਜੀ, ਇਹਨੇ ਧੱਕਾ ਕਰ ਰਹੀ ਹੈ, ਬਹੁਤ ਜ਼ਿਆਦਾ ਧੱਕਾ ਹੋ ਰਿਹਾ ਹੈ। ਜਿਹੜਾ ਬੰਦਾ ਮਾੜਾ ਜਿਹਾ ਬੋਲਦਾ, ਉਹਦੇ ਖਿਲਾਫ ਪਰਚਾ ਮਿੰਟ 'ਚ ਦੇ ਦਿੰਦੇ ਆ। ਅਸੀਂ ਲੋਕ ਇਹਨਾਂ ਦੀਆਂ ਇਹਨਾਂ ਪਰਚਿਆਂ ਦੇ ਲੋਕ ਡਰਦੇ ਬੋਲ ਨਹੀਂ ਰਹੇ। ਕਿਉਂ ਨਹੀਂ ਬੋਲਦੇ ਆ? ਇਹ ਜਿਹੜਾ ਬੋਲਦਾ, ਉਹਦੇ ਖਿਲਾਫ ਇਹ ਜਦੇ ਪਰਚਾ ਠੋਕ ਦਿੰਦੇ ਆ। ਇਹਨਾਂ ਨੂੰ ਇੰਨੀ ਚਾਹੀਦੀ ਭਗਵੰਤ ਮਾਨ ਨੂੰ ਵੀ ਤੈਨੂੰ ਫਤਵਾ ਦਿੱਤਾ ਹੈ ਤਾਂ ਇਸ ਕਰਕੇ ਨਹੀਂ ਦਿੱਤਾ ਵੀ ਤੂੰ ਲੋਕਾਂ ਨੂੰ ਫਾਹਾ ਟੰਗੀ ਜਾ। ਤੂੰ ਇਨਸਾਫ ਕਰ, ਬੇਇਨਸਾਫੀ ਨਾ ਕਰ। ਅੱਜ ਗੁਰਦੀਪ ਸਿੰਘ ਬਾਵਾ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸਰਕਲ ਦੇ ਪ੍ਰਧਾਨ ਨਿਯੁਕਤ ਕੀਤਾ ਹੈ ਚੀਮਾ ਸਾਹਿਬ ਨੇ ਤੇ ਸੁਖਬੀਰ ਸਿੰਘ ਬਾਦਲ ਜੀ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇੰਨਾ ਨੌਜਵਾਨ ਮੁੰਡਾ ਦੁਬਾਰਾ ਫੇਰ ਸਰਕਲ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਇੰਨੀਆਂ ਗੱਲਾਂ ਕਹਿੰਦੀ ਹੋਈ ਸ਼ਮਾ ਦੀ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਨੀਅਰ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਜੋ ਜੇਲ੍ਹ ਚੋਂ ਸੱਚ ਦੀ ਲੜਾਈ ਜਿੱਤ ਕੇ ਬਾਹਰ ਆਏ ਹਨ ਤਾਂ ਲੋਕ।